ਆ ਮਾਰੇ ਬਾਕੀ ਅੱਖ ਲੱਗੀ ਹੋਰ ਗੰਜੇ ਆ ਗਿਆ ਆ ਗਿਆ ਗੰਜੇ ਇਧਰ ਆ ਇਧਰ ਵੇਖ ਆ ਵੇ ਦੋ ਮੁੰਡੇ ਆ ਆ ਵੇ ਆ ਵੇ ਪਹਿਲਾਂ ਲੰਘ ਪਹਿਲਾਂ ਇਧਰ ਨੂੰ ਜਾਣਾ ਇਹਨਾਂ ਨੇ ਆਈ ਮੋਟਰਸਾਈਕਲ ਬੁਲਟੇਣ ਮੋਟਰਸਾਈਕਲ ਸਪਲੈਂਡਰ ਆ ले एकदा बन्दा ने चाली हकड़ी गाना ini बन्दा आया ही It satsena Thio Fio Kua Kua ਜੋ ਤੈਨ ਤੋਂ ਉੱਤੇ ਨੂੰ ਵੱਜਦੇ ਹੋਏ ਤੋਂ ਹੋਤੀ ਆ ਸਾਡੀ ਕੀ ਨਾਮ ਮੇਰਾ ਨਾਮ ਵਿਜੇ ਸਿੰਘ ਹੈ ਜੀ ਕਿੱਥੇ ਰਹਿੰਦੇ ਮੈਂ ਲੇਵਰ ਕਲੋਨੀ ਗੇਟ ਕੀ ਮੈਨੇਣਾ ਕੀ ਗੱਲ ਬਾਤ ਜਿਹੜੀ ਗੱਡੀ ਸਰ ਮੈਂ ਨਾ ਰਾਤੀ 12 ਵਜੇ ਸਵਾਰੀ ਲਾ ਕੇ ਆਇਆ ਸੀ ਡ੍ਰੌਪ ਕਰਕੇ ਜੰਨੇ ਵਾਲੇ ਡ੍ਰੌਪ ਕਰਕੇ ਆਇਆ ਅਕਸਰ ਮੇਰੀ ਗੱਡੀ ਇੱਥੇ ਰੋਇ ਲੱਗਦੀ ਹੈ ਡੇਲੀ ਬੇਨ ਆਗਾ ਕੈਮਰੇ ਲੱਗੇ ਹੋਏ ਬਗੈਦਾ ਇੱਥੇ ਰੋਇ ਮੇਰੀ ਗੱਡੀ ਲੱਗਦੀ ਮੇਰੇ ਪਹਿਲਾਂ ਮੈਂ ਪੁਰਾਣੀ ਗੱਡੀ ਚਲਾਉਂਦਾ ਸੀ ਛੋਟੀ ਗੱਡੀ ਉੱਤੇ ਮੈਂ ਡਰਾਈਵਰ ਰੱਖਿਆ ਹੋਇਆ ਠੀਕ ਆ ਛੋਟੀ ਗੱਡੀ ਆ ਉਹ ਗੱਡੀ ਮੇਰੀ ਪਹਿਲਾਂ ਪੁਰਾਣੀ ਸੀ ਮੈਂ 2 ਮਹੀਨੇ ਤੋਂ ਨਵੀਂ ਗੱਡੀ ਲਈ ਆ 2-3 ਮਹੀਨੇ ਹੋ ਗਏ ਮੈਂ ਨਵੀਂ ਗੱਡੀ ਲਈ ਆ ਗੱਡੀ ਮੇਰੀ ਅਕਸਰ ਇੱਥੇ ਹੀ ਲੱਗਦੀ ਆ ਪਤਾ ਨਹੀਂ ਲੋਕਾਂ ਕੋਲ ਦੇਖ ਕੇ ਜੜੀ ਨਹੀਂ ਗਈ ਤੇ ਉਹਨਾਂ ਨੇ ਆਣ ਕੇ ਇੱਥੇ ਅੱਗ ਲਾਤੀ ਦੋ ਅਣਪਛਾਤੇ ਲੜਕੇ ਆ ਉਹਨਾਂ ਨੇ ਗੱਡੀ ਦੇ ਉੱਤੇ ਤੇਲ ਪਾ ਕੇ ਅੱਗ ਲਾਤੀ ਆ ਤੇ ਸਾਨੂੰ ਇਨਸਾਫ ਚਾਹੀਦਾ ਪੁਲਿਸ ਤੋਂ ਕਿੰਨਾ ਧਰ ਹੋ ਗਿਆ ਅਸੀਂ ਗੱਡੀ ਚਲਾਦੇ ਨੂੰ ਤੁਸੀਂ ਤੇ ਗੱਡੀ ਨਵੀਂ ਸੀ ਹਾਂਜੀ ਗੱਡੀ ਤਾਂ ਨਵੀਂ ਹੀ ਸਰੇ ਲਈ ਪਹਿਲੀ ਗੱਡੀ ਕਿੰਨਾ ਧਰ ਹੋ ਗਿਆ ਅਸੀਂ ਚੱਕਾਈ ਪਹਿਲੇ ਨੇ ਸਾਨੂੰ 4-5 ਸਾਲ ਹੋ ਗਏ ਗੱਡੀ ਚੜੀ ਕਰਦੇ ਕੋਈ ਇਦਾਂ ਦੀ ਵਾਰਦਾਤ ਨਹੀਂ ਕੋਈ ਗੱਡੀ ਨੂੰ ਛੜੀ ਟੱਕ ਨਹੀਂ ਕਦੀ ਲੱਗੀ ਵੀ ਨਹੀਂ ਮੈਂ ਹੁਣ ਨਵੀਂ ਗੱਡੀ ਮੈਂ ਹੁਣ ਨਵੀਂ ਗੱਡੀ ਲਈ ਜੀ ਨਵੀਂ ਗੱਡੀ ਦਾ ਕੰਮ ਕਰ ਨਵੀਂ ਗੱਡੀ ਦਾ ਲੋਕਾਂ ਕੋਲ ਵੇਖ ਕੇ ਜਰਿਆ ਨਹੀਂ ਗਿਆ ਜੀ ਕਿੰਨਾ ਤ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਕੀ ਤੇ ਸ਼ੱਕ ਹੈਗਾ ਜਾਂ ਕੋਈ ਪੁਰਾਣੀ ਰੰਜਿਸ਼ ਬਾਜੀ ਨਹੀਂ ਕੋਈ ਨਾ ਕੋਈ ਰੰਜਿਸ਼ ਬਾਜੀ ਨਹੀਂ ਕਦੀ ਲੜਾਈ ਝਗੜਾ ਕੀਤਾ ਨਹੀਂ ਇਦਾਂ ਦਾ ਕੋਈ ਕੰਮ ਹਾਂਜੀ ਮੇਹੰਤੀ ਕਰਦੇ ਹਾਂ ਹਾਂਜੀ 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 ਕੀ ਲਾਪੜੀਆਂ ਗੱਡੀਆਂ ਟੈਕਸੀ ਦਾ ਕੰਮ ਹੈ ਆਪਣਾ ਸਾਰਾ ਟੈਕਸੀ ਦਾ ਕੰਮ ਹਾਂਜੀ ਹਾਂਜੀ ਕੀ ਲੱਗਦਾ ਕਿ ਅਬ ਕੇ ਕੋ ਵੇਕੇ ਜਰਿਆ ਨਹੀਂ ਜਾਂ ਕੋਈ ਨਵੀਂ ਗੱਡੀ ਲਈ ਹਾਂਜੀ ਲੋਕਾਂ ਕੋ ਵੇਕੇ ਜਰਿਆ ਨਹੀਂ ਗਿਆ ਬੜੇ ਚਿਰ ਦੇ ਲੋਕੀ ਛੱਡਦੇ ਆ ਤੇ ਵੇਕੇ ਜਰਿਆ ਨਹੀਂ ਗਿਆ ਤੇ ਕਿਸੇ ਨੂੰ ਭੇਜ ਕੇ ਜਾਂ ਆਪ ਆਏ ਆ ਅੱਗ ਲਾ ਕੇ ਮੂੰਹ ਬਨ ਕੇ ਅੱਗ ਲਾ ਗਏ ਸਾਨੂੰ ਚਾਹੀਦਾ ਪੁਲਿਸ ਕੋ ਇਨਸਾਫ ਚਾਹੀਦਾ ਪਰ ਪੁਲਿਸ ਨੂੰ ਕੰਪਲੇਟ ਹਾਂਜੀ ਪੁਲਿਸ ਕੋ ਕੰਪਲੇਨਟ ਕੀਤੀ ਆ ਆਪਾ ਸੁਵਿੰਦਰ ਸਿੰਘ ਜੀ ਐਸਆਈ ਆ ਉਹ ਮੋਕਾ ਵੇਖ ਕੇ ਗਏ ਆ ਰਾਤੀ ਵੀ ਤੇ ਹੁਣ ਥੋੜਾ ਜਿਹਾ ਡਿਊਟੀ ਤੇ ਆਏ ਨਹੀਂ ਆ ਤੇ ਉਹ ਕ ਫਿਰ ਆਪਾਂ ਕੰਪਲੇਨ ਦੇ ਲਈ ਰਾਜਕੌਰ ਜੀ ਤੇ ਕੀ ਗੱਲਬਾਤ ਹੋਈ ਜਿਹੜੀ ਗੱਡੀ ਮੇਰਾ ਬੇਟਾ ਆਇਆ 1:30 ਵਜੇ ਨਾ 1:30 ਵਜੇ ਨਾ ਆ ਕੇ ਜੇ ਘਰੇ ਸੁੱਤਾ ਵਾ ਟੈਕਸੀ ਡਰਾਈਵਰ ਹੈਗੇ ਆ ਕੇ ਡਰਾਈਵਰ ਤੋਂ ਘਰ ਕੇ ਆਏ ਆ ਡ੍ਰੌਪ ਤੇ ਆ ਕੇ ਬੂਹਾ ਖੜਕਾਇਆ ਮੈਂ ਬੂਹਾ ਖੋਲਿਆ ਬੱਚਾ ਜੇ ਆ ਕੇ ਸੁੱਤਾ ਹੀ ਆ ਤੇ 1 ਘੰਟੇ ਬਾਅਦ ਅੱਧੇ ਘੰਟੇ ਬਾਅਦ ਕਿ ਗਵਾਂਡੀਆਂ ਨੇ ਰੋਲਾ ਪਾਤਾ ਵਾ ਵੀ ਤੁਹਾਡੀ ਗੱਡੀ ਕੋ ਅੱਗ ਲੱਗ ਗਈ ਅਸੀਂ ਬਾਹਰ ਆ ਕੇ ਦੇਖਿਆ ਮੈਂ ਬੇਟੇ ਕੋ ਬਾਤ ਚੁਠਾਇਆ ਪਹਿਲਾਂ ਮੈਂ ਦੇਖਿਆ ਆਕੇ ਵੀ ਅੱਗ ਲੱਗੀ ਗੱਡੀ ਨੂੰ ਬੇਟਾ ਤੇਰੀ ਗੱਡੀ ਕੋ ਅੱਗ ਕਿਵੇਂ ਲੱਗ ਗਈ ਉਹ ਤਾਂ ਮੈਨੂੰ ਪਤਾ ਨਹੀਂ ਤੇ ਆਕੇ ਦੇਖਿਆ ਫਿਰ ਲੋਕਾਂ ਨੇ ਆਂਡ ਗਵਾਂਡ ਆਕੇ ਦਵਾ ਦਵਾ ਬੁਜਾਈਏ ਬਾਅਦ ਚ ਪਤਾ ਲੱਗਾ ਕਿੱਦਾਂ ਲੱਗੀ ਆ ਸਾਨੂੰ ਨਹੀਂ ਬੇਟਾ ਪਤਾ ਵੀ ਕਿਤਰਾ ਲੱਗੀ ਕਿਤਰਾ ਨਹੀਂ ਹੁਣ ਰਾਤ ਦਾ ਬਿਖਾਇਆ ਕਿਸੇ ਨੂੰ ਆਪਾਂ ਕੀ ਕਹਿ ਸਕਦੇ ਆ ਕੀ ਨਹੀਂ ਕਹਿ ਸਕਦੇ ਵੀਡੀਓ ਆਈ ਸਾਹਮਣੇ ਵੀਡੀਓ ਕੋਈ ਆਈ ਆ ਤੇ ਨਹੀਂ ਆਈ ਇਹ ਹੁਣ ਬੇਟੇ ਨੇ ਦੇਖੀ ਆ ਪਤਾ ਨਹੀਂ ਮੈਨੂੰ ਆਂਟੀ ਵੀਡੀਓ ਆਈ ਉਹਦੇ ਚ ਕੀ ਆਇਆ ਜੀ ਦੋ ਬੱਚੇ ਆਏ ਆ ਇੱਕ ਪਤਲਾ ਜਿਹਾ ਇੱਕ ਭਾਰਾ ਵਾ ਮੋਟਰਸਾਈਕਲ ਤੇ ਆਏ ਆ ਪਹਿਲਾ ਦੋ ਚੱਕਰ ਇਹਨੂੰ ਲਾਏ ਦੋ ਇਹਨੂੰ ਲਾਏ ਉਹਨਾਂ ਨੇ ਬਾਅਦ ਵਿੱਚ ਉਹਨਾਂ ਨੇ ਟਾਇਰ ਦੋ ਲੈ ਉਹਨਾਂ 'ਚ ਪੈਟਰੋਲ ਪਾਇਆ ਵਾ ਉਹਨਾਂ 'ਚ ਪੈਟਰੋਲ ਪਾ ਕੇ ਗੱਡੀ ਦੇ ਥੱਲੇ ਰੱਖਿਆ ਫਿਰ ਮੁੜ ਕੇ ਗੱਡੀ ਦੇ ਆਲੇ-ਦੁਆਲੇ ਤੇ ਸੈਣਕ ਕੇ ਫਿਰ ਅੱਗ ਲਾਤੀ ਇਹਨਾਂ ਨੇ ਸਾਨੂੰ ਉਹਨਾਂ ਦਾ ਪਤਾ ਨਹੀਂ ਕਿ ਕੌਣ ਬੰਦੇ ਕੌਣ ਨਹੀਂ ਮੂੰਹ ਬੱਦੇ ਹੋਏ ਆ ਨਹੀਂ ਪਛਾਣ ਚ ਹੈਗੇ ਸਾਨੂੰ ਤੇ ਪੁਲਿਸ ਕਮਲੇਟ ਰਾਤੀ ਵੀ ਅਸੀਂ ਕੀਤੀ ਰਾਤੀ ਵੀ ਬਿਆਨ ਲੈ ਪੁਲਿਸ ਵਾਲਿਆਂ ਨੇ ਸਾਡੇ ਹੁਣ ਵੀ ਗਏ ਅਰਜ਼ੀ ਲਗਾਉਣਾ ਹੁਣ ਕਹਿੰਦੇ ਡਿਊਟੀ ਤੇ ਨਹੀਂ ਹੈਗੇ ਲੱਗਦਾ ਆਂਟੀ ਤੁਹਾਡੇ ਮੁੰਡੇ ਨੂੰ ਨਵੀਂ ਗੱਡੀ ਲਈ ਤਦ ਹੋ ਗਿਆ ਹਾਂਜੀ ਬਹੁਤ ਬਹੁਤ ਲੋਕੀ ਛੜਦੇ ਸਾਡੇ ਬੱਚਿਆਂ ਦੀ ਤਰੱਕੀ ਵੇਖਣਾ ਚਾਹੁੰਦੇ ਨੇ ਆਣ ਗਵਾਂਡ ਬਹੁਤ ਸਾਡੇ ਨਾਲ ਮੱਲੇਦਾਰ ਬਹੁਤ ਮਤਰੇ ਆ ਪੁਰਾਣੀ ਰੰਜਿਸ਼ ਹੈਗੀ ਰੰਜਿਤ ਕਿਸੇ ਨਾ ਨਹੀਂ ਬੇਟਾ ਮੇਰੀ ਇੱਕ ਬੇਟਾ ਮੇਰਾ ਬਾਹਰ ਆ ਇਹ ਟੈਕਸੀ ਡਰਾਈਵਰ ਆ ਪੁਰਾਣੀ ਗੱਡੀ ਚਲਾਉਂਦਾ ਹੁਣ ਨਵੀਂ ਗੱਡੀ ਚਲਾ ਰਿਹਾ ਵਾ ਤੇ ਕੋਈ ਨਹੀਂ ਵੇਖੇ ਜਰਿਆ ਕੇ ਵੇਖੋ ਕੋਈ ਜਰਿਆ ਗਿਆ